ਲਓ ਜੀ ਬਾਈ ਜੀ, ਆਹ ਔਰਗੈਨਿਕ ਤਰੀਕੇ ਨਾਲ ਲੱਸੀ ਦੀ ਸਪਰੇਅ ਹੋ ਰਹੀ ਹੈ ਕੱਦੂਆਂ ਦੀ ਵੱਲ ਤੇ। ਤੇ ਇਹ ਆਪਾਂ ਹੁਣ ਦੇਖਦੇ ਹਾਂ ਵੀ ਇਹਨੂੰ ਕੋਈ ਵੈਸੇ ਕੋਈ ਸੁੰਡੀ ਕੋਈ ਹੋਰ ਕੁਛ ਤਾਂ ਹੈ ਨਹੀਂ ਸੀਗਾ, ਪਰ ਇਹਨੂੰ ਹਜੇ ਫਲ ਨਹੀਂ ਸੀ ਉਤਰ ਰਿਹਾ ਅੱਜ। ਤੇ ਠੀਕ ਹੈ ਜੀ, ਅੱਜ ਹੈਗੀ ਹੈ ਮਈ ਚੌਦਾਂ ਤੇ ਆਪਾਂ ਜੇ ਮਈ ਅਠਾਰਾਂ ਤਰੀਕ ਤੱਕ ਦੇਖਣਾ ਹੈ ਵੀ ਇਹਦਾ ਕੀ ਰਿਜ਼ਲਟ ਨਿਕਲਿਆ। ਸਾਰੀਆਂ ਬੱਲਾਂ ਤੇ ਉਧਰ ਵੀ ਜਿਹੜੀਆਂ ਹੈਗੀਆਂ ਸਾਰੀਆਂ ਤੇ ਸਪਰੇਅ ਕਰਨੀ ਆ। ਉਹ ਤਾਂ ਵੈਸੇ ਔਲਿਆਂ ਦਾ ਬੂਟਾ, ਚੀਕੂਆਂ ਦੇ, ਆਹ ਆਹ ਸਾਹ ਦੀ ਬਿਮਾਰੀ ਵਾਸਤੇ ਬੂਟਾ, ਅਮਰੂਦਾਂ ਦਾ, ਅੰਬ, ਗੱਬੂ ਗੋਸ਼ੇ ਆ ਗਏ ਉਹ ਸੀ ਤੇ ਨਿੰਬੂਆਂ ਦੇ। ਆਹ ਹਜੇ ਜਿਹੜੇ ਅਨਾਰਾਂ ਦੇ ਪੱਟ ਕੇ ਅਸੀਂ ਸ਼ਿਫਟ ਕੀਤੇ ਆ ਹਜੇ ਇੱਧਰ, ਇਹ ਊਂ ਹਰੇ ਖੜੇ ਆ ਹਜੇ, ਅੱਧੇ ਵਿੱਚ ਅੱਧੇ ਆ। ਓਕੇ, ਧੰਨਵਾਦ ਜੀ।